ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਨੇਕੀ ਫਾਊਂਡੇਸ਼ਨ ਬੁਢਲਾਡਾ ਵੱਲੋਂ ਇੰਦਰਾ ਗਾਂਧੀ ਕਾਲਜ ਰਾਮਲੀਲਾ ਗਰਾਊਂਡ ਬੁਢਲਾਡਾ ਵਿਖੇ ਮਨੁੱਖੀ ਹਮਦਰਦੀ ਦੇ ਉਦੇਸ਼ ਨਾਲ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ ਬਜ਼ੁਰਗਾਂ ਅਤੇ ਦਿਵਿਆਂਗ ਵਿਅਕਤੀਆਂ ਨੂੰ ਮੁਫਤ ਸਹਾਇਕ ਉਪਕਰਨ ਵੰਡੇ ਗਏ। ਇਹ ਉਪਰਾਲਾ ਭਾਰਤ ਸਰਕਾਰ ਦੀ AGIP ਅਤੇ RBB ਯੋਜਨਾ ਤਹਿਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਨੇਕੀ ਫਾਊਂਡੇਸ਼ਨ ਦੇ ਮੈਂਬਰ ਨੇ ਕਿਹਾ ਹੈ ਕਿ ਸਹਾਇਕ ਆਸਰਾ ਸੈਂਟਰ ਬਠਿੰਡਾ ਵੱਲੋਂ ਦਿਵਿਆਂਗ ਵਿਅਕਤੀਆਂ ਲਈ ਸਹਾਇਕ ਉਪਕਰਨਾਂ ਦੀ ਵੰਡ ਵਾਸਤੇ ਇੱਕ ਕੈਂਪ ਲਗਾਇਆ ਗਿਆ ਹੈ।
ਫਾਊਂਡੇਸ਼ਨ ਬੁਢਲਾਡਾ ਵੱਲੋਂ ਅਲਿਮਕੋ ਕਾਨਪੁਰ ਅਤੇ ਰੁਦਰਾ ਆਸਰਾ ਸੈਂਟਰ ਬਠਿੰਡਾ ਦੇ ਸਹਿਯੋਗ ਦੇ ਨਾਲ ਇੱਕ ਦਿਵਿਆਂਗ ਵਿਅਕਤੀਆਂ ਦੇ ਲਈ ਸਹਾਇਤਾ ਉਪਕਰਨਾਂ ਦੀ ਵੰਡ ਵਾਸਤੇ ਇੱਕ ਵਿਤਰਨ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਦੇ ਵਿੱਚ ਲਗਭਗ 800 ਦੇ ਕਰੀਬ ਜੋ ਬੈਨੀਫਿਸ਼ਰੀ ਨੇ, ਉਹਨਾਂ ਨੂੰ ਸਹਾਇਕ ਉਪਕਰਨ ਵੰਡੇ ਜਾਣਗੇ। ਇਹਨਾਂ ਜੋ ਸਹਾਇਕ ਉਪਕਰਨ ਅੱਜ ਵੰਡੇ ਜਾ ਰਹੇ ਨੇ, ਇਹਨਾਂ ਦੇ ਅਸੀਂ ਇੱਕ ਮਾਨਸਾ ਵਿਖੇ ਅਸੈਸਮੈਂਟ ਕੈਂਪ ਲਗਾਇਆ ਸੀ ਔਰ ਇੱਕ ਜੋ ਨੇਕੀ ਫਾਊਂਡੇਸ਼ਨ ਦਾ ਡਾਕਟਰ ਕ੍ਰਿਸ਼ਨ ਚੰਦ ਮੈਮੋਰੀਅਲ ਯਾਦਗਾਰੀ ਆਸ਼ਰਮ ਹੈ ਆਮਦਪੁਰ ਰੋਡ ਤੇ, ਉਸ ਜਗ੍ਹਾ ਦੇ ਉੱਪਰ ਆਪਾਂ ਨੇ ਇੱਕ ਅਸੈਸਮੈਂਟ ਕੈਂਪ ਲਗਾਇਆ ਸੀ। ਇਹ ਦੋਨੋਂ ਅਸੈਸਮੈਂਟ ਕੈਂਪ ਦੀ ਜੋ ਅਸੈਸਮੈਂਟ ਹੋਈ ਸੀ, ਉਹਦਾ ਸਾਰੀ ਵਿਤਰਨ ਹੈ ਜੋ ਅੱਜ ਕੀਤਾ ਜਾ ਰਿਹਾ। ਸਾਰੇ ਸਹਾਇਕ ਉਪਕਰਨ ਵੰਡੇ ਜਾ ਰਹੇ ਨੇ। ਇਹਦੇ ਵਿੱਚ ਲਗਭਗ 800 ਦੇ ਕਰੀਬ ਬੈਨੀਫਿਸ਼ਰੀ ਨੇ ਜੋ ਉਹਨਾਂ ਨੂੰ ਲਾਭ ਪ੍ਰਾਪਤ ਹੋਏਗਾ। ਲਗਭਗ 1.25 ਕਰੋੜ ਰੁਪਏ ਦੀ ਸਮੱਗਰੀ ਹੈ ਜੋ ਉਹ ਅੱਜ ਵੰਡੀ ਜਾਣੀ ਹੈ ਔਰ ਇਹ ਅੱਜ ਨੇਕੀ ਫਾਊਂਡੇਸ਼ਨ ਬੁਢਲਾਡਾ ਵੱਲੋਂ ਕੈਂਪ ਹੈ ਜੋ ਆਰਗੇਨਾਈਜ਼ ਕੀਤਾ ਗਿਆ ਰਾਮਲੀਲਾ ਗਰਾਊਂਡ ਬੁਢਲਾਡਾ ਵਿਖੇ ਜੀ।
ਘਟਨਾ ਬੀਤੀ ਦੇਰ ਰਾਤ ਦੀ ਬਟਾਲਾ ਨੇੜਲਾ ਪਿੰਡ ਬੋਦੇ ਦੀ ਖੂਹੀ ਦੀ ਹੈ, ਜਿੱਥੇ ਦਰਗਾਹ ਦੇ ਧਾਰਮਿਕ ਮੇਲਾ ਚੱਲ ਰਿਹਾ ਸੀ। ਤੇ ਮੇਲੇ ਦੇ ਮੁੱਖ ਪ੍ਰਬੰਧਕ ਅਤੇ ਪਿੰਡ ਦੇ ਆਮ ਆਦਮੀ ਪਾਰਟੀ ਦੇ ਸਰਪੰਚ ਗੁਰਦੇਵ ਸਿੰਘ ਸਾਬਾ ਨੂੰ ਪਿੰਡ ਵਾਲਿਆਂ ਨੇ ਦੱਸਿਆ ਕਿ ਮੇਲੇ ਦੇ ਅਖੀਰ ਵਿੱਚ ਸੜਕ ਕਿਨਾਰੇ ਦੋ ਅਣਪਛਾਤੇ ਵਿਅਕਤੀ ਖੜੇ ਸਨ ਤੇ ਜਿਨ੍ਹਾਂ ਨੇ ਆਪਣੇ ਚਿਹਰੇ ਢੱਕ ਰੱਖੇ ਸਨ। ਉਕਤ ਵਿਅਕਤੀਆਂ ਦੀ ਜਾਣਕਾਰੀ ਹਾਸਲ ਕਰਨ ਲਈ ਸਰਪੰਚ ਸਟੇਜ ਤੋਂ ਥੱਲੇ ਆਉਂਦੇ ਹਨ ਤੇ ਤਦੇ ਹੀ ਉਕਤ ਹਮਲਾਵਰਾਂ ਵੱਲੋਂ ਸਰਪੰਚ ਤੇ ਗੋਲੀਆਂ ਚਲਾਉਂਦੇ ਹੋਏ ਹਮਲਾ ਬੋਲ ਦਿੱਤਾ ਜਾਂਦਾ ਹੈ, ਜਿਸ ਵਿੱਚ ਸਰਪੰਚ ਅਤੇ ਇਸ ਤੋਂ ਇਲਾਵਾ ਚਾਰ ਲੋਕੀ ਜ਼ਖਮੀ ਹੋ ਜਾਂਦੇ ਹਨ। ਇਸੇ ਦੌਰਾਨ ਸਰਪੰਚ ਵੱਲੋਂ ਵੀ ਆਪਣੇ ਲਾਇਸੈਂਸੀ ਹਥਿਆਰ ਨਾਲ ਹਮਲਾਵਰਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ, ਜਿਸ ਵਿੱਚ ਇੱਕ ਹਮਲਾਵਰ ਜ਼ਖਮੀ ਹੋ ਗਿਆ, ਜਿਸ ਨੂੰ ਲੋਕਾਂ ਨੇ ਕਾਬੂ ਕਰ ਲਿਆ, ਪਰ ਦੂਸਰਾ ਹਮਲਾਵਰ ਭੀੜ ਦਾ ਫਾਇਦਾ ਚੁੱਕਦੇ ਹੋਏ ਮੌਕੇ ਤੋਂ ਫਰਾਰ ਹੋ ਗਿਆ।
ਭਾਜੀ, ਇੱਥੇ ਨਾ ਬਾਬਾ ਬੁੱਧੇ ਸ਼ਾਹ ਦਾ ਮੇਲਾ ਮਨਾਇਆ ਜਾ ਰਿਹਾ ਸੀ, ਸਾਲਾਨਾ ਮੇਲਾ ਸੀ ਤੇ ਮੇਲਾ ਮਨਾਇਆ ਜਾ ਰਿਹਾ ਸੀ ਜੀ। ਤੇ ਰਾਤ ਇੱਕ ਦੋ ਸਿੰਗਰ ਪਹਿਲੋਂ ਗਾ ਕੇ ਚੱਲ ਗਏ ਸੀ ਤੇ 1:30 ਕੁ ਵਜੇ ਦਾ ਟਾਈਮ ਸੀ ਤੇ 2-3 ਹਜ਼ਾਰ ਬੰਦਾ, ਸੰਗਤ ਸਾਰੀ ਬੈਠੀ ਸੀ ਤੇ ਮਤਲਬ ਸਿੰਗਰ ਗਾ ਰਹੇ ਸੀ ਤੇ ਸਾਰੇ ਆਪਣੀ ਮਸਤੀ ਨਾਲ ਮੇਲੇ ਦਾ ਆਨੰਦ ਮਾਣਨ ਡਏ ਜੀ। ਸਰ, ਪਿੱਛੇ ਆ ਕੇ ਇੱਥੇ ਸੜਕ ਦੇ ਉੱਪਰ ਆ ਕੇ ਸਰ ਦੋ ਗੈਂਗਸਟਰ ਸੀ, ਮਤਲਬ ਸ਼ੂਟਰ ਜਿੱਦਾਂ ਕਹਿ ਲਓ ਹੈ ਨਾ, ਮੂੰਹ ਮਾਂਹ ਬੰਨੇ ਉਹਨਾਂ ਨੇ, ਸਿਰ 'ਤੇ ਪਰਨੇ ਬੰਨੇ ਮੂੰਹ ਬੰਨੇ ਸੀ ਜਾਂ ਮੂੰਹ ਢੱਕੇ ਸੀ ਤੇ ਉਹ ਸਾਫ਼ ਅਣਪਛਾਤੇ ਲੱਭਣ ਕਿ ਮਤਲਬ ਵੱਖਰੇ ਬੰਦੇ ਆਏ ਹੁੰਦੇ ਆ। ਸਾਰੇ ਬੰਦਿਆਂ ਦਾ ਧਿਆਨ ਪੈ ਗਿਆ ਉਹਨਾਂ ਵੱਲ ਕਿ ਮਤਲਬ ਬੰਦੇ ਜਿਹੜੇ ਆ ਇਹ ਮਾੜੇ ਆ, ਹਨਾ। ਤੇ ਹੋਇਆ ਕੀ ਸਰ ਕਿ ਉਹ ਜਿਹੜੇ ਬੰਦੇ ਸੀ ਪਿੰਡ ਦੇ, ਉਹਨਾਂ ਨੇ ਸਰਪੰਚ ਸਾਹਿਬ ਨੂੰ ਦੱਸਿਆ ਜਾ ਕੇ ਵੀ ਸਰਪੰਚ ਸਾਹਿਬ, ਬੰਦੇ ਮਾੜੇ ਆ, ਪਿਛਲੇ ਜਿਹੜੇ ਬੰਦੇ ਆਏ ਨਾ ਦੋ, ਉਹ ਉਹਨਾਂ ਜਦੋਂ ਪਿੱਛੋਂ ਆਏ ਉਹਨਾਂ ਨੇ ਪਿਸਤੌਲ ਕੋਕ ਕੀਤੇ ਆ ਤੇ ਕਿਸੇ ਬੰਦਾ ਬਾਥਰੂਮ ਕਰਨ ਗਿਆ, ਉਹਨੇ ਵੇਖ ਲਿਆ, ਉਹਨੇ ਆ ਕੇ ਸਰਪੰਚ ਸਾਹਿਬ ਨੂੰ ਦੱਸਤਾ ਵੀ ਸਰਪੰਚ ਸਾਹਿਬ, ਇਹਨਾਂ ਕੋਲ ਬੰਦਿਆਂ ਕੋਲ ਪਿਸਤੌਲ ਆ ਜਿਹੜੇ ਪਿੱਛੇ ਦੋ ਆਏ ਆ। ਉਹ ਜਦੋਂ ਸਰਪੰਚ ਸਾਹਿਬ ਨੇ ਆ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਵੀ ਹਾਂ ਦੱਸੋ ਵੀ ਤੁਸੀਂ ਕਿੱਧਰ ਆਏ ਜੇ, ਕੌਣ ਜੇ, ਉਹਨਾਂ ਨੇ ਕੱਢ ਕੇ ਤੇ ਸਰਪੰਚ ਸਾਹਿਬ ਦੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਜੋ ਸਰਪੰਚ ਸਾਹਿਬ ਨੇ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਫਿਰ ਸਰਪੰਚ ਸਾਹਿਬ ਦੇ ਜਿਹੜੇ ਸਾਥੀ ਆ ਤੇ ਸਰਪੰਚ ਸਾਹਿਬ ਨੇ ਵੀ ਅੱਗੋਂ ਇੱਕ ਗੋਲੀ, ਗੋਲੀਆਂ ਵੱਜ ਗਈਆਂ, ਸਰਪੰਚ ਸਾਹਿਬ ਨੇ ਅੱਗੋਂ ਫਾਇਰ ਮਾਰੇ। ਉਹਨਾਂ ਚੋਂ ਇੱਕ ਬੰਦਾ ਜਿਹੜਾ ਉਹ ਜ਼ਖਮੀ ਹੋ ਗਿਆ ਜੀ। ਜ਼ਖਮੀ ਹੋ ਕੇ ਭੱਜਣ ਲੱਗਾ, ਉਹ ਡਿੱਗ ਪਿਆ ਤੇ ਜਿਹੜੇ ਪਿੰਡ ਦੇ ਬੰਦੇ ਉਹਨਾਂ ਉੱਤੇ ਛਾਲ ਮਾਰਤੀ ਉਹਨੂੰ ਫੜਨ ਲਈ। ਤੇ ਉਹ ਜੋ ਛਾਲ ਮਾਰੀ ਆ, ਉਹਨੇ ਥੱਲੋਂ ਉਹ ਬੰਦੇ ਤੇ ਵੀ ਵੱਖੀ 'ਚ ਦੋ ਤਿੰਨ ਗੋਲੀਆਂ ਮਾਰਤੀਆਂ। ਜਦੋਂ ਗੋਲੀ ਚੱਲੀ ਆ, ਪਹਿਲੋਂ ਬ੍ਰੈਸਟ ਵਾਲੇ ਪਿਸਤੌਲ ਸੀ ਉਹਨਾਂ ਕੋਲ ਸਰ, ਦੋਵਾਂ ਜਣਿਆਂ ਨੇ ਚਲਾਈ ਗੋਲੀ। ਜੋ ਗੋਲੀ ਚੱਲੀ ਆ, ਪਿੰਡ ਦੇ ਹੋਰ ਵੀ ਤਿੰਨ ਚਾਰ ਪੰਜ, ਪੰਜ ਚਾਰ ਪੰਜ ਬੰਦੇ ਜ਼ਖਮੀ ਹੋਏ ਆ ਜੀ, ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਵਾ, ਜਿਨ੍ਹਾਂ ਚੋਂ ਦੋ ਤਿੰਨ ਜਣੇ ਜ਼ਿਆਦਾ ਸੀਰੀਅਸ ਵਾ ਤੇ ਬਾਕੀਆਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਵੱਜੀਆਂ। ਸਰਪੰਚ ਸਾਹਿਬ ਵੀ ਸੀਰੀਅਸ ਆ ਜੀ। ਉਹ ਇੱਧਰ ਨੂੰ ਭੱਜ ਗਿਆ ਜੀ, ਪੈਦਲ ਇੱਧਰ ਨੂੰ ਭੱਜਾ ਜੀ। ਅੱਗੋਂ ਅਸੀਂ ਰਸਤਾ ਰੋਕਿਆ ਸੀ, ਬਲੌਕ ਕੀਤਾ ਸੀ, ਇੱਧਰ ਨੂੰ ਭੱਜਾ। ਫਿਰ ਗੱਲ ਇਹ ਸੀ ਕਿ ਸੰਗਤ ਹੀ ਮਗਰ, ਅਸੀਂ ਨਾ ਭੱਜ ਸਕੇ ਸੰਗਤ ਕਰਕੇ, ਉਹ ਸੰਗਤ ਦੀ ਆੜ 'ਚ ਉਹ ਭੱਜ ਗਿਆ।
ਕਿੰਨੀਆਂ ਕੁ ਟੋਟਲ ਉਸ ਵੇਲੇ ਗੋਲੀਆਂ ਚੱਲੀਆਂ ਹੋਣਗੀਆਂ?
ਉਹਨਾਂ ਵੱਲੋਂ ਸਰ ਗੋਲੀਆਂ ਚੱਲੀਆਂ, ਕੋਈ 25-30 ਦੇ ਕਰੀਬ ਗੋਲੀਆਂ ਚੱਲੀਆਂ ਜੀ ਉਹਨਾਂ ਵੱਲੋਂ।
ਤੇ ਜੇ ਗੱਲ ਕੀਤੀ ਜਾਵੇ ਪਿੰਡ ਵਾਸੀ।
ਇਹ ਬੋਦੇ ਦੀ ਖੂਹੀ ਤੇ ਸਰਪੰਚ ਗੁਰਦੇਵ ਸਿੰਘ ਸਾਬਾ ਤੇ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾ ਰਿਹਾ ਸੀ। ਸਾਡੀ ਪੀਸੀਆਰ ਵੀ ਇੱਥੇ ਤੈਨਾਤ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇੰਸੀਡੈਂਸ ਹੋਇਆ ਹੈ। ਉਹਦੇ ਚ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬੌਂਸਰ ਉਹਨੇ ਨਾਂ ਰੱਖਿਆ ਸੀ ਉਹਦੇ, ਇੱਕ ਸੇਵਾਦਾਰ ਦੇ ਤੇ ਇੱਕ ਲੇਡੀਜ਼ ਆ ਕੋਈ, ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਤੇ ਇੱਕ ਬੰਦਾ ਜਿਹੜਾ ਦੂਜੇ ਪਾਸੋਂ ਕਹਿੰਦੇ ਕੋਈ ਫੜਿਆ, ਉਹ ਹਸਪੀਟਲ ਹੈ ਉਹ ਵੀ। ਤੇ ਹੁਣੇ ਮੈਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ।
ਸਾਹਿਲ ਜੀ। ਸਰ, ਮੇਲਾ ਹੀ ਸਰਪੰਚ ਸਾਹਿਬ ਨਾ ਉੱਪਰੋਂ ਆਏ ਸਟੇਜ ਤੋਂ ਵੇਖਣ ਕੀ ਹੋਇਆ। ਉਧਰੋਂ ਸਰ ਯਕਦਮ ਗੋਲੀਆਂ ਚੱਲੀਆਂ। ਅਸੀਂ ਸਾਈਡ ਤੇ ਖਲੋਤੇ ਹੋਏ ਸੀ, ਸਾਰੇ ਭੱਜਣ ਦੌੜਨ ਲੱਗ ਪਏ। ਅਸੀਂ ਭੱਜਣ ਲੱਗੇ ਤੇ ਮੈਂ ਭੱਜਿਆ, ਭੱਜਿਆ ਨਹੀਂ, ਮਤਲਬ ਭੱਜਣ ਲੱਗਾ ਹਾਂ, ਪਹਿਲੂ ਗੋਲੀ ਵੱਜ ਗਈ ਸਰ ਹੱਥ ਤੇ। ਮੇਰੇ ਨਾਲ ਦੇ ਮੁੰਡੇ ਮਾਂਡੇ ਭੱਜ ਗਏ ਸਾਰੇ ਖੜਾਕ ਸੁਣ ਕੇ। ਸਿਰਫ ਇੱਕੋ ਮੁੰਡਾ ਸੀ ਜਿਹੜਾ ਮੇਰੇ ਮੁਹੱਲੇ ਦਾ ਸੀ ਕੈਂਪ ਦਾ। ਜਦੋਂ ਆਵਾਜ਼ ਆਈ ਹੈ ਨਾ, ਇੱਕ ਨਹੀਂ 10 ਬੰਦੇ ਸੀ ਘੱਟੋ ਘੱਟ, 10 10 12 ਗੋਲੀਆਂ ਇਕੱਠੀਆਂ ਚੱਲੀਆਂ, ਫੇਰ ਪਤਾ ਲੱਗਾ ਸਾਰੇ ਭੱਜੇ ਆ ਸਰ। ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ। ਮੈਂ ਮੇਲਾ ਦੇਖ ਰਿਹਾ ਸੀ। ਬੌਂਸਰ ਸਰ ਤਿੰਨ ਤੇ ਮੇਰੇ ਨਾਲ ਆਏ ਸੀ, ਉਹਨਾਂ ਨੂੰ ਇਸ ਟਾਈਮ ਡਾਕਟਰ ਸਾਹਿਬ ਨੇ ਰੈਫਰ ਕਰਤਾ ਅੰਮ੍ਰਿਤਸਰ।
ਬਾਕੀ ਜਿਹੜੇ ਆ ਉਹ ਪਹਿਲੋਂ ਹੀ ਅੰਮ੍ਰਿਤਸਰ ਚਲ ਗਏ। ਸਾਬਾ ਸਰਪੰਚ ਸਾਹਿਬ, ਉਹ ਵੀ ਅੰਮ੍ਰਿਤਸਰ ਚਲ ਗਏ ਸੀ ਪਹਿਲੋਂ ਹੀ। ਉਹਨਾਂ ਹੀ ਸ਼ਾਇਦ ਢਿੱਡ 'ਚ ਲੱਗੀ ਸੀ, ਸਾਰਾ ਕੁੜਤਾ ਢਿੱਡ ਤੋਂ ਲਿਬੜਿਆ ਸੀ ਲਹੂ ਨਾਲ।
ਬਠਿੰਡਾ ਦੇ ਊਧਮ ਸਿੰਘ ਨਗਰ ਗਲੀ ਨੰਬਰ 2 ਦੇ ਵਿੱਚ ਦਿਨ ਦਿਹਾੜੇ ਚੋਰਾਂ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਚੋਰੀ ਉਸ ਵੇਲੇ ਕੀਤੀ ਗਈ ਜਦੋਂ ਚੋਰਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਸਾਰਾ ਪਰਿਵਾਰ ਭੋਗ ਸਮਾਰੋਹ ਤੇ ਗਿਆ ਹੋਇਆ ਹੈ, ਜਿਸ ਦਾ ਫਾਇਦਾ ਉਠਾਉਂਦੇ ਹੋਏ ਚੋਰਾਂ ਨੇ ਘਰਾਂ ਦੇ ਤਾਲੇ ਤੋੜ ਕੇ ਅੰਦਰ ਦਾਖਲ ਹੋ ਕੇ ਘਰ ਦੇ ਅੰਦਰ ਪਏ ਲੱਖਾਂ ਰੁਪਏ ਦੇ ਗਹਿਣਿਆਂ ਨੂੰ ਚੋਰੀ ਕਰ ਲਿਆ। ਇਸ ਮੌਕੇ ਤੇ ਗੁਆਂਢੀਆਂ ਨੇ ਦੱਸਿਆ ਕਿ ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਘਰ ਦੇ ਤਾਲੇ ਟੁੱਟੇ ਹੋਏ ਹਨ ਤਾਂ ਘਰ ਦੇ ਮਾਲਕ ਨੂੰ ਫੋਨ ਕਰਕੇ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ।
ਸੁਮਨ ਦੇਵੀ ਜੀ।
ਕਿਹੜਾ ਏਰੀਆ ਹੈ?
ਊਧਮ ਸਿੰਘ ਨਗਰ 2 ਨੰਬਰ ਗਲੀ।
ਕੀ ਹੋਇਆ ਕੀ ਅੱਜ?
ਅੱਜ ਚੋਰੀ ਹੋ ਗਈ ਜੀ ਸਾਡੇ।
ਕਿਸ ਤਰ੍ਹਾਂ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੋ ਗਿਆ ਜੀ, 1.5 ਤੋਲਾ ਸੋਨਾ ਸੀਗਾ ਤੇ ਅੱਧਾ ਕਿਲੋ ਚਾਂਦੀ ਸੀ।
ਤੁਸੀਂ ਕਿੱਥੇ ਸੀਗੇ?
ਅਸੀਂ ਮਾਤਾ ਦੇ, ਸਾਡੇ ਮੇਰੇ ਸੱਸ ਦਾ ਡੈਥ ਹੋ ਗਈ ਜੀ।
ਕਿਹੜੀ ਜਗ੍ਹਾ ਤੇ?
ਰਾਮਪੁਰਾ ਕੋਲ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਸਾਡੇ ਗਵਾਂਢੀਆਂ ਨੇ ਫੋਨ ਕੀਤਾ ਸੀ। ਉਹ ਕਹਿੰਦੇ ਵੀ ਤੁਹਾਡੇ ਜਿੰਦੇ ਟੁੱਟੇ ਪਏ ਐ, ਵੀ ਤੁਸੀਂ ਆ ਕੇ ਦੇਖੋ।
ਫਿਰ ਕਿੰਨਾ ਕੁ ਨੁਕਸਾਨ ਹੋ ਗਿਆ? ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਨੁਕਸਾਨ 2 ਲੱਖ ਦਾ ਹੈਗਾ ਜੀ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਹੈ?
ਊਧਮ ਸਿੰਘ ਨਗਰ।
ਕੀ ਨਾਮ ਤੁਹਾਡਾ?
ਮੀਤਾ ਰਾਣੀ।
ਕੀ ਹੋਇਆ ਕੀ ਅੱਜ?
ਸਾਡੇ ਗੁਆਂਢੀਆਂ ਦੇ ਤਾਲੇ ਟੁੱਟੇ ਹੋਏ ਸੀ।
ਫਿਰ ਕੀ ਤੁਹਾਨੂੰ ਕਿਵੇਂ ਪਤਾ ਲੱਗਿਆ?
ਜੀ, ਮੈਂ ਡਿਊਟੀ ਤੋਂ ਆ ਰਹੀ ਸੀ।
ਫਿਰ?
ਉਹ ਮੇਰੀ ਅਚਾਨਕ ਨਿਗਾਹ ਪੈ ਗਈ।
ਫਿਰ ਕਿਸ ਤਰ੍ਹਾਂ?
ਫਿਰ ਮੈਂ ਦੇਖਿਆ ਤੇ ਮੈਂ ਆਪਣੇ ਹਸਬੰਡ ਨੂੰ ਉਠਾਇਆ। ਮੈਂ ਕਿਹਾ ਵੀ ਇਹਨਾਂ ਦੇ ਗੁਆਂਢੀਆਂ ਦੇ ਨਾ ਵੀ ਦਰਵਾਜ਼ਾ ਖੁੱਲ੍ਹਾ ਹੈ, ਤੇ ਪਿਛਲੇ ਪਾਸੇ ਦੇਖਿਆ ਤੇ ਉਹ ਕਹਿੰਦੇ ਵੀ ਦੂਜਾ ਵੀ ਤਾਲਾ ਟੁੱਟਿਆ ਪਿਆ ਸੀ। ਜਦੋਂ ਮੈਂ ਦੇਖਿਆ ਤੇ ਫਿਰ ਇਹਨਾਂ ਨੂੰ ਉਠਾਇਆ, ਇਹਨਾਂ ਨੇ ਗੁਆਂਢੀਆਂ ਇਹਨਾਂ ਨੂੰ ਫੋਨ ਕੀਤਾ।
ਇਹ ਕਿੱਥੇ ਗਏ ਸੀ?
ਇਹ ਮਰਗ ਤੇ ਗਏ ਹੋਏ ਸੀ, ਇਹਨਾਂ ਦੀ ਮੰਮੀ ਦੀ ਐਕਸਪਾਇਰ ਹੋ ਗਈ, ਵੀਰ ਜੀ ਦੀ।
ਫਿਰ ਉਹ ਤੋਂ ਬਾਅਦ ਥਾਣੇ ਗਏ ਤੁਸੀਂ?
ਹਾਂਜੀ, ਅਬ ਮੈਂ ਨਹੀਂ ਗਈ ਥਾਣੇ।
ਥਾਣੇ ਵਾਲੇ ਕੀ ਕਹਿੰਦੇ ਫਿਰ ਜੀ? ਆਏ ਸੀ ਹੁਣ ਥਾਣੇ ਵਾਲੇ?
ਇਹ ਇੰਨਾ ਕੁਝ ਮੈਨੂੰ ਨਹੀਂ ਪਤਾ।
ਮਾਮਲਾ ਇਹ ਨਾ ਜੇ ਤੇ ਆਏ ਦੇਖਿਆ ਮੌਕਾ, ਚੋਰੀ ਹੋਇਆ ਸਮਾਨ। ਇਹ ਆਪਣੇ ਜਿਹੜੇ ਦਜਵਾਨੀ ਆਪਦੇ ਦੱਸ ਰਹੇ ਆ ਵੀ ਇੱਕ ਤਾਂ 2 ਤੋਲੇ ਸੋਨਾ ਦੇ ਹੈ ਤੇ ਕੁਝ ਪਰਸੈਂਟ ਚਾਂਦੀ ਹੈ ਇਹਦੇ, ਮੰਨ ਲਓ ਇਹ ਇਹਦੇ ਉਦੋਂ ਬਾਅਦ ਹੈ ਜੀ।
ਕਿਹੜਾ ਏਰੀਆ ਹੈ?
ਇਹ ਊਧਮ ਸਿੰਘ ਨਗਰ ਗਲੀ ਨੰਬਰ 2।
ਕਿਸ ਤਰ੍ਹਾਂ ਤੁਹਾਡੇ ਵੱਲੋਂ ਵੀ ਆਪਾਂ ਤਿਆਰੀ ਕਰ ਲਈ?
ਹਾਂਜੀ, ਕਾਰਵਾਈ ਆਪਾਂ ਮੌਕਾ ਦੇਖ ਲਿਆ, ਫਿਰ ਉਸ ਹਿਸਾਬ ਨਾਲ ਕਾਰਵਾਈ ਸਵੇਰੇ ਕਰਾਂਗੇ। ਚੈੱਕ ਚੁੱਕ ਕਰਾਂਗੇ, ਕੈਮਰੇ ਚੈੱਕ ਕਰਾਂਗੇ, ਕੋਈ ਆਂਢ ਗੁਆਂਢ ਚੋਂ ਕੋਈ ਬੰਦੇ ਸ਼ੱਕੀ ਹੋਏ ਤਾਂ ਫਿਰ ਚੈੱਕ ਕਰਾਂਗੇ ਸਾਰੇ।
ਹੋਰ ਵੀ ਇਹਨਾਂ ਦੇ ਜੀ 2 ਕੁ ਤੋਲੇ ਸੋਨਾ ਹੈ, ਚੋਰੀ ਹੋ ਗਿਆ। 450 500 ਗ੍ਰਾਮ ਦੇ ਗ੍ਰਾਮ ਚਾਂਦੀ ਸੀਗੀ ਜੀ।
ਕਿਸ ਤਰ੍ਹਾਂ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਜੀ, ਮੈਂ ਨਾਈਟ ਡਿਊਟੀ ਕਰਕੇ ਆਇਆ ਸੀਗਾ, ਸੁੱਤਾ ਪਿਆ ਸੀਗਾ। ਮਿਸਿਸ ਮੇਰੇ 12:30 12:45 ਵਜੇ ਆਏ ਮੇਰੇ ਕੋਲ, ਉੱਪਰ ਉਠਾਇਆ ਮੈਨੂੰ ਵੀ ਇਸ ਤਰ੍ਹਾਂ ਗੁਆਂਢੀਆਂ ਦੇ ਨਾ ਤਾਲੇ ਖੁੱਲੇ ਪਏ ਆ, ਦਰਵਾਜ਼ੇ ਖੁੱਲੇ ਹੋਏ ਆ। ਜਦੋਂ ਮੈਂ ਦੇਖਿਆ ਬਾਹਰੋਂ ਤੇ ਇਹਦਾ ਤਾਲਾ ਟੁੱਟਿਆ ਹੋਇਆ ਸੀ, ਬਾਹਰ ਪੜਿਆ ਹੋਇਆ ਸੀਗਾ ਤੇ ਜਿਹੜਾ ਲੈਣ ਦੇ ਸਾਈਡ ਦਰਵਾਜ਼ਾ ਉਹ ਅੱਧਾ ਖੁੱਲਾ ਹੋਇਆ ਸੀਗਾ ਜੀ। ਉਸ ਤੋਂ ਬਾਅਦ ਮੈਂ ਫਿਰ ਇਹਨਾਂ ਨੂੰ ਫੋਨ ਕੀਤਾ ਭਾਈ ਸਾਹਿਬ ਨੂੰ।
ਆਮ ਆਦਮੀ ਪਾਰਟੀ ਦੇ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਥਾਪੇ ਗਏ ਨਵਨਿਯੁਕਤ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਨੇ ਅਹੁਦਾ ਸੰਭਾਲ ਸਮਾਗਮ ਦੇ ਵਿੱਚ ਮਨੀਸ਼ ਸਿਸੋਦੀਆ ਸਮੇਤ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ, ਅਮਨ ਅਰੋੜਾ ਅਤੇ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸਮੇਤ ਦੂਸਰੇ ਆਗੂਆਂ ਸਮੇਤ ਹਜ਼ਾਰਾਂ ਦੀ ਤਾਦਾਦ ਵਿੱਚ ਵਰਕਰ ਸ਼ਾਮਿਲ ਹੋਏ। ਇਸ ਮੌਕੇ ਜਿੱਥੇ ਮਨੀਸ਼ ਸਿਸੋਦੀਆ ਨੇ ਆਪ ਲੀਡਰਾਂ ਤੇ ਵਰਕਰਾਂ ਨੂੰ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਪੰਜਾਬ ਵਿੱਚ ਆਪ ਨੂੰ ਜੜ੍ਹ ਤੋਂ ਹੋਰ ਮਜ਼ਬੂਤ ਕਰਨ ਲਈ ਨਵੀਂ ਤਕਨੀਕ ਨਾਲ ਕੰਮ ਕਰਨ ਦੀ ਸਿੱਖਿਆ ਦਿੱਤੀ ਹੈ।
ਦੇਖੋ, ਮੈਨੂੰ ਤੁਹਾਡੇ ਤੋਂ ਪਤਾ ਲੱਗਾ ਜੀ ਹੱਲੇ ਹੁਣੇ, ਤੇ ਮੈਂ ਹੁਣੇ ਇਹਦੇ ਬਾਰੇ, ਕਿਉਂਕਿ ਮੀਟਿੰਗ ਤੋਂ ਬਾਅਦ ਸਿੱਧੇ ਇੱਥੇ ਆ ਗਏ, ਆ ਕੇ ਤੇ ਹੁਣੇ ਮੈਂ ਕਲੀਅਰ ਕਰਕੇ ਜ਼ਰੂਰ ਤੁਹਾਨੂੰ
ਸੋ ਲੁਧਿਆਣਾ ਚੋਣਾਂ ਦੇ ਵਿੱਚ ਜਿਹੜਾ ਵਾ ਵੱਡਾ ਨਾਮ ਜਿਹੜਾ ਸ਼ੈਰੀ ਕਲਸੀ ਦਾ ਵੱਜ ਕੇ ਬਾਹਰ ਆਇਆ, ਉਹਦੇ ਬਾਰੇ ਕਿੰਨੀ?
ਦੱਸਾਂ। ਪਾਰਟੀ ਨੇ ਡਿਊਟੀ ਲਾਉਣੀ ਹੁੰਦੀ ਹੈ ਜੀ। ਪਾਰਟੀ ਨੇ ਜਿੱਥੇ ਡਿਊਟੀ ਲਾਈ ਹੈ, ਉੱਥੇ ਵਧੀਆ ਢੰਗ ਨਾਲ ਕੰਮ ਕੀਤਾ ਹੈ। ਉਹਦਾ ਕੰਮ ਕਰਕੇ ਜਿਹੜਾ ਰਿਜ਼ਲਟ ਹੈ ਜਿਹੜਾ, ਉਹ ਲੋਕਾਂ ਨੇ ਫਤਵਾ ਦੇਣਾ ਹੁੰਦਾ। ਲੋਕਾਂ ਦੇ ਦਿਲ ਦੀ ਗਹਿਰਾਈ ਤੋਂ ਲੁਧਿਆਣਾ ਵਾਸਤੇ ਲੋਕਾਂ ਦਾ ਆਪਾਂ ਧੰਨਵਾਦ ਕਰਦੇ ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਜਿਹੜਾ ਸਾਨੂੰ ਦਿੱਤਾ।
ਯੂਥ ਆਗੂ ਦਾ ਹੀ ਇਹ ਸਮਾਗਮ ਸੀ ਅਹੁਦਾ ਸੰਭਾਲਣ ਦਾ, ਤੇ ਯੂਥ ਵੱਡੀ ਲੈਵਲ 'ਤੇ ਪਹੁੰਚਿਆ ਹੋਇਆ ਸੀ। ਤੁਸੀਂ ਯੂਥ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਮਨੀਸ਼ ਸਿਸੋਦੀਆ ਜੀ ਨੇ ਵੀ ਯੂਥ ਉੱਤੇ ਹੀ ਜ਼ਿਆਦਾਤਰ ਉਹਨਾਂ ਨੇ ਗੱਲਾਂ ਕੀਤੀਆਂ।
ਇਹਦੇ ਵਿੱਚ ਸਭ ਤੋਂ ਮੇਨ ਮੈਸੇਜ ਇੱਕ ਸਾਡੀ ਪਾਰਟੀ ਹੈ ਆਮ ਆਦਮੀ ਪਾਰਟੀ, ਜਿੱਥੇ ਮੈਂ ਕਹਿ ਸਕਦਾ ਵੀ ਹਰ ਵਰਕਰ ਦੀ, ਕੰਮ ਕਰਨ ਵਾਲੇ ਦੀ ਕਦਰ ਹੈ। ਜਿਹੜਾ ਵਰਕਰ ਵਧੀਆ ਢੰਗ ਨਾਲ ਕੰਮ ਕਰਦਾ ਹੈ, ਜਿਹਦੇ ਚ ਪੇਸ਼ੈਂਸ ਹੈ, ਉਹ ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਐਸੀ ਪਾਰਟੀ ਹੈ ਜਿਹਦੇ ਚ ਉਹ ਸਰਵਾਈਵ।
ਜਿਹੜੀਆਂ ਤੁਸੀਂ ਜ਼ਿੰਮੇਵਾਰੀ ਚੁੱਕੀ, ਉਹ ਤੋਂ ਬਾਅਦ ਵੀ ਆਈ ਹੈ ਸੋਸ਼ਲ ਮੀਡੀਆ ਤੇ, ਉਹਨੂੰ ਵੀ ਚੈੱਕ ਕਰੋ ਕਿ ਜਿਨ੍ਹਾਂ ਨੇ ਕਿਹਾ, ਬਾਅਦ ਚ ਮੰਨਿਆ ਵੀ ਉਹਨਾਂ ਆਪਣੇ ਫੇਸਬੁੱਕ ਤੇ ਕਿ ਇਹ ਗਲਤ ਹੋਇਆ, ਅਸੀਂ ਇਹਦੇ ਨਾਲ ਕੋਈ ਸਾਡਾ ਐਸਾ ਨਹੀਂ। ਪਰਿਵਾਰਵਾਦ ਗੈਂਗਸਟਰ ਦਾ ਮਤਲਬ ਇਹ ਹੀ ਹੈ ਕਿ ਇੱਕ ਗੈਂਗਸਟਰ ਨੇ ਦੂਜੇ ਦਾ ਬੰਦਾ ਮਾਰਿਆ ਤਾਂ ਬੰਦੇ ਦਾ ਬੰਦਾ ਮਾਰਨਾ ਹੈ, ਕਿਸੇ ਜਨਾਨੀ ਨੂੰ ਨਹੀਂ ਮਾਰਨਾ, ਜਨਾਨੀ ਦਾ ਹੱਥ ਨਹੀਂ ਚੁੱਕਣਾ। ਜੇ ਅਸਲੀ ਗੈਂਗਸਟਰ ਤਾਂ ਉਹੀ ਆ, ਅਸਲੀ ਇਨਸਾਨ ਉਹੀ ਆ। ਚੱਲ ਮਾਵਾਂ ਭੈਣਾਂ ਧੀਆਂ ਦਾ ਕੀ ਕਸੂਰ ਹੈ ਇਹਦੇ 'ਚ?
ਸਿਆਸੀ ਕਤਲ ਤੁਸੀਂ ਕਹਿ ਰਹੇ ਹੋ, ਫਿਰ ਕਿਹਦੇ ਵੱਲ ਨਿਸ਼ਾਨਾ ਸਾਧ ਰਹੇ ਹੋ? ਸਿਆਸੀ ਕਤਲ ਕਹਿ ਰਹੇ ਹੋ,
ਨਿਸ਼ਾਨਾ ਜਿਹੜਾ ਘਰ ਵਾਲਿਆਂ ਨੇ ਲਾਇਆ ਹੈ, ਮੇਰੇ ਕਹਿਣ ਦੀ ਹੁਣ ਕੋਈ ਜ਼ਰੂਰਤ ਬਾਕੀ ਰਹਿ ਗਈ ਹੈ? ਕੱਲ੍ਹ ਜੋ ਡੇਰਾ ਇੱਥੇ ਕਲਾਂ ਬਟਾਲੇ 'ਚ ਹੋਇਆ, ਕੋਈ ਕਸਰ ਰਹਿ ਗਈ ਹੈ? ਜੇ ਸਿੱਧੀ ਉਹਨਾਂ ਇੱਕ ਐਪਲੀਕੇਸ਼ਨ ਹੀ ਦਿੱਤੀ ਹੈ, ਸਿੱਧਾ ਨਾਂ ਲੈ ਕੇ, ਸੁਖਜਿੰਦਰ ਸਿੰਘ ਰੰਧਾਵਾ ਔਰ ਦਾ ਬੇਟਾ ਪੱਪੂ ਜੈਂਤੀਪੁਰੀਏ ਦਾ ਮੁੰਡਾ, ਨਾਲ ਦੋ ਉੱਥੋਂ ਦੇ ਭਗਵਾਨਪੁਰ ਦੇ ਪੰਜਾਂ ਬੰਦਿਆਂ ਤੇ ਉਹਨਾਂ ਜਿਹੜੀ ਐਪਲੀਕੇਸ਼ਨ ਦਿੱਤੀ ਹੈ, ਜਿਹਨੂੰ ਨੰਬਰ ਲਾ ਕੇ ਡਿਪਟੀ ਸਾਹਿਬ ਨੇ ਦਿੱਤਾ, ਔਰ ਕੱਲ੍ਹ ਜਦੀ DDR ਕੱਟੀ ਗਈ ਆ ਉਸੇ ਐਪਲੀਕੇਸ਼ਨ ਦੀ, ਹੁਣ ਕਿਸੇ ਨੂੰ ਕੋਈ ਭੁਲੇਖਾ ਰਹਿ ਗਿਆ ਕਿ ਕਿਹਦਾ ਨਾਲ?
ਪਰ ਕਿਵੇਂ ਫਿਰ ਸੁੱਖੀ ਰੱਖਣਗੇ, ਵਿਸ਼ਵਾਸ ਕਿਵੇਂ ਕਰਨਗੇ?
ਲੋਕ ਇਹਨਾਂ ਸਿਆਸੀ ਲੀਡਰਾਂ ਦਾ ਕਿਰਦਾਰ ਵੇਖ ਚੁੱਕੀ ਹੈ ਔਰ ਲੋਕਾਂ ਨੇ ਇਹ ਦੇਖ ਲਿਆ ਕਿ ਇਹ ਲੀਡਰ ਆਪਣੀ ਸਿਆਸਤ ਕਰਕੇ ਇਹ ਕਿੰਨੀ ਇਹਨਾਂ ਦੀ ਗਿਰਾਵਟ ਕਿੱਥੋਂ ਤੱਕ ਗਈ ਹੈ ਵੀ ਇੱਕ ਆਪਣੇ ਸਾਹਮਣੇ ਹੈ। ਤਾਂ ਰਾਜਨੀਤੀ ਕੀ ਗੱਲ ਹੀ ਹੈ ਨਾ, ਕੋਈ ਉਹਦੇ ਤੋਂ ਤਾਂ ਭੱਜ ਨਹੀਂ ਸਕਦਾ, ਕਿਸੇ ਨੇ ਕਿਸੇ ਦੀ ਸਪੋਰਟ ਕਰਨੀ ਹੈ। ਤਾਂ ਤੁਸੀਂ ਆਪਣੇ ਆਪ 'ਚ ਇਹ ਕਹੋ ਕਿ ਆਪਾਂ ਰੋੜੇ ਚੁੱਕਣ ਲੱਗ ਪਏ ਹਾਂ। ਇਹ ਡੇਰਾ ਬਾਬਾ ਨਾਨਕ 'ਚ ਪਿਛਲੇ 10 ਸਾਲਾਂ ਤੋਂ ਕੰਮ ਚੱਲਦਾ ਆ ਰਿਹਾ। ਇਹ ਜਿਹੜਾ ਰਿਵਾਜ ਹੈ ਡੇਰਾ ਬਾਬਾ ਨਾਨਕ 'ਚ, ਜਿਹੜਾ ਬੰਦਾ ਇਹਨਾਂ ਸਿਆਸੀ ਲੀਡਰਾਂ ਦੀਆਂ ਨਿਗਾਹ 'ਚ ਆਉਂਦਾ, ਉਹਨੂੰ ਚੱਕ ਕੇ ਰੋੜਾ ਬਾਹਰ ਕਰ ਦਿੰਦੇ ਨੇ। DDR ਕੱਟੀ ਉਹਨਾਂ ਦੀ ਗਈ ਹੈ। ਉਹ DDR, ਉਹ ਜਿਹੜੀ ਐਪਲੀਕੇਸ਼ਨ ਉਹਨਾਂ ਦਿੱਤੀ ਹੈ, ਉਹ ਐਪਲੀਕੇਸ਼ਨ ਦੇ ਬਿਹਾਫ ਤੇ DDR ਕੱਟੀ ਗਈ ਹੈ। ਤਾਂ ਇਹਦਾ ਮਤਲਬ ਕਿ ਜੇ ਉਹ ਉਸੇ ਐਪਲੀਕੇਸ਼ਨ ਨੂੰ ਆਧਾਰ ਮੰਨ ਕੇ DDR ਕੱਟੀ ਗਈ ਹੈ, ਤਾਂ it means understood ਹੀ ਹੈ।
ਪੁਲਿਸ ਪ੍ਰਸ਼ਾਸਨ ਨੇ 3 ਹਫ਼ਤੇ ਦਾ ਟਾਈਮ ਲਿਆ।
ਬਿਲਕੁਲ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣ ਡਿਆ, ਪੁਲਿਸ ਨੇ 3 ਹਫ਼ਤੇ ਦਾ ਟਾਈਮ ਲਿਆ ਹੈ। ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਬਿਲਕੁਲ ਹੋ ਜਾਣਾ।
ਮੱਖਣ ਚੋਂ ਵਾਲ ਦੀ ਤਰ੍ਹਾਂ ਕੱਢ ਕੇ ਜਿਹੜਾ ਇਹ ਕੇਸ ਨੂੰ ਬਾਹਰ ਲੈ ਕੇ ਆਵਾਂਗੇ ਔਰ ਉਹਨਾਂ ਪਰਿਵਾਰਾਂ ਨੂੰ ਇਨਸਾਫ ਜ਼ਰੂਰ ਮਿਲੇਗਾ ਜਿਨ੍ਹਾਂ ਦੀ ਅੱਜ ਮਾਂ ਇਸ ਦੁਨੀਆ ਤੋਂ ਚਲੇ ਗਈ ਆ। ਮੈਂ ਹਰ ਕੋਸ਼ਿਸ਼ ਕਰਾਂਗਾ ਕਿ ਇਨਸਾਫ ਉਹਨਾਂ ਨੂੰ ਲੈ ਕੇ ਦਿਆਂ।
ਬੀਤੀ ਦੇਰ ਰਾਤ ਜਲੰਧਰ ਵਿਖੇ ਉਸ ਸਮੇਂ ਵੱਡਾ ਹਾਦਸਾ ਹੋ ਗਿਆ ਜਦੋਂ ਅਮਰਨਾਥ ਯਾਤਰਾ ਤੋਂ ਨਿਕਲਦਿਆਂ ਟਰੱਕ ਗਾਜੀਗੁਲਾ ਏਰੀਏ ਵਿੱਚ ਬਣੇ ਰੇਲਵੇ ਅੰਡਰ ਬ੍ਰਿਜ ਵਿੱਚ ਫਸ ਗਿਆ। ਟਰੱਕ ਦੀ ਛੱਤ ਤੇ 2 ਤੋਂ 3 ਲੋਕੀ ਬੈਠੇ ਸਨ, ਜੋ ਕਿ ਟਰੱਕ ਅਤੇ ਅੰਡਰ ਬ੍ਰਿਜ ਦੀ ਛੱਤ ਦੇ ਵਿਚਕਾਰ ਫਸ ਗਏ, ਜਿਨ੍ਹਾਂ ਵਿੱਚੋਂ ਇੱਕ ਬੇਹੱਦ ਜ਼ਖਮੀ ਵੀ ਹੋਇਆ। ਜਾਣਕਾਰੀ ਅਨੁਸਾਰ ਟਰੱਕ ਅਮਰਨਾਥ ਯਾਤਰਾ ਤੇ ਲੰਗਰ ਲਗਾਉਣ ਲਈ ਲੈ ਕੇ ਜਾ ਰਹੇ ਸਨ ਤੇ ਗਾਜੀਗੁਲਾ ਇਲਾਕੇ ਵਿੱਚ ਬਣੇ ਅੰਡਰ ਬ੍ਰਿਜ ਤੋਂ ਪਹਿਲਾਂ ਗਾਰਡਰ ਨਾ ਹੋਣ ਕਰਕੇ ਟਰੱਕ ਡਰਾਈਵਰ ਟਰੱਕ ਨੂੰ ਅੰਡਰ ਬ੍ਰਿਜ ਦੇ ਨੀਚੇ ਲੈ ਗਿਆ ਅਤੇ ਛੱਤ ਨੀਵੀਂ ਹੋਣ ਕਾਰਨ ਟਰੱਕ ਫਸ ਗਿਆ, ਜਿਸ ਵਿੱਚ ਬੰਦੇ ਵਿਚਕਾਰ ਦੱਬੇ ਗਏ।
ਹੋਇਆ ਤਾਂ ਉਹਨੂੰ ਬਚਾਉਣਾ ਸਾਡੀ ਜਿਹੜੀ ਹੈ ਜ਼ਿੰਮੇਵਾਰੀ ਹੈ, ਤੁਹਾਡੀ ਵੀ ਜ਼ਿੰਮੇਵਾਰੀ ਹੈ। ਆਮ ਨਾਗਰਿਕ ਦੀ ਜ਼ਿੰਮੇਵਾਰੀ ਹੈ ਸਾਡੀ। ਪਰ ਹੁਣ ਤੁਸੀਂ ਗੱਲ ਕੀਤੀ ਤਾਂ ਅਸਲੀਅਤ ਆਪਾਂ ਨੂੰ ਕਲੀਅਰ ਹੋਈ, ਠੀਕ ਹੈ ਨਾ? ਪਰ ਜਦੋਂ ਤੇ ਲੱਗੇ
ਸਰ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਵਾ ਸਰ, ਕਿਸੇ ਕਿਸੇ ਗਲੀ 'ਚ ਦੁਕਾਨ ਤੇ ਸਰ, ਗਲੀ 'ਚ ਕਿਤੇ ਤਿੰਨ ਵਾਹਨ ਲੱਗੇ ਹੁੰਦੇ ਆ, ਜਿਹੜਾ ਹੁਣ ਦੋ ਵਾਹਨ ਚੱਕੇ ਜਾਂਦੇ ਆ, ਲੋਕਾਂ ਲੱਗਦਾ ਕਿ ਇਹ ਸੈਂਟਰ ਤੇ ਲੱਗਾ, ਪਹਿਲਾਂ ਜਗ੍ਹਾ ਹੀ ਨਹੀਂ ਸੀ ਰੱਖਣ ਨੂੰ। ਹੁਣ ਇੱਥੇ ਕਾਫੀ ਰਸ਼ ਸੀਗਾ ਜਦੋਂ ਤੁਸੀਂ ਪਹਿਲਾਂ ਨਹੀਂ ਆਏ।
ਸ਼੍ਰੀਮਾਨ, ਦੇਖੋ, ਹਰੇਕ ਨੂੰ ਆਪਾਂ ਨੂੰ ਆਪਣੀ ਰਿਸਪੌਂਸਿਬਿਲਟੀ ਸਮਝਣੀ ਚਾਹੀਦੀ ਕਿ ਨਹੀਂ,
ਹਾਂਜੀ, ਨਹੀਂ, ਉਸ ਮੌਕਾ ਹੀ ਇਦਾਂ ਦਾ ਸੀ, ਸਿਚੁਏਸ਼ਨ ਹਾਲਾਤ ਇਦਾਂ ਦੇ ਸੀ।
ਹੈ ਨਾ? ਪਰ ਜਦੋਂ ਜਦੋਂ ਠੀਕ ਹੋਵੇ, ਉਦੋਂ ਆਪਾਂ ਨੂੰ ਕਲੀਅਰ ਕਰ ਲੈਣਾ ਚਾਹੀਦਾ, ਉਹਦਾ ਕਲੀਅਰ ਕਰ ਲੈਣਾ ਚਾਹੀਦਾ।
50 ਮੋਟਰਸਾਈਕਲ ਖੜੇ ਭਾਜੀ, ਹੁਣ ਆਪਾਂ ਪਹਿਲਾਂ ਟਰੱਕ
ਮੈਂ ਗੱਲ ਕਰਦਾ, ਉਸ ਤੋਂ ਬਾਅਦ ਆਪਾਂ ਕਲੀਅਰ ਕਰ ਲੈਣਾ ਚਾਹੀਦਾ ਕਿ ਆ ਕੇ ਆਪਣਾ ਬਹਿਸ ਕਰਨੀ ਹੈ।
ਜੀ।
ਸਰ, ਕੀ ਨਾਮ ਆਪਣਾ?
ਹਾਂ ਸਰ, ਨਾ ਮੇਰਾ ਨਾਮ ਗੋਪਾਲ ਆ, ਮੈਂ ਮੁਹੱਲਾ ਕਰਾੜਖਾਂ ਨਿਵਾਸੀ ਦਾ ਰਹਿਣ ਵਾਲਾ ਆ। ਸਰ, ਅੱਜ ਤੋਂ 2 ਘੰਟੇ ਪਹਿਲਾਂ ਮਤਲਬ ਕਿ ਇਹ ਟਰੱਕ ਅਮਰਨਾਥ, ਸ਼੍ਰੀ ਅਮਰਨਾਥ ਯਾਤਰਾ ਵਾਸਤੇ ਇਹ ਜਾਣ ਨੂੰ ਅੰਡਰਬ੍ਰਿਜ ਤੋਂ ਲੰਘਦਾ ਪਿਆ ਸੀ। ਇਹ ਡਰਾਈਵਰ ਵਿਚਾਰੇ ਦੀ ਕੋਈ ਗਲਤੀ ਨਹੀਂ। ਉੱਥੇ ਵੀ ਸਰ ਬੈਰੀਕੇਡ ਕੋਈ ਵੀ ਫੋਰ ਜਿਹੜਾ ਪਿੱਲਰ ਕੋਈ ਲੱਗਿਆ ਨਹੀਂ ਹੋਇਆ ਤਾਂ ਕਿ ਟਰੱਕ ਨਾ ਲੰਘ ਸਕੇ। ਸੋਢਲ ਵੱਲੋਂ ਵੀ ਆਉਂਦੇ, ਉੱਧਰ ਵੀ ਸਰ ਪਿੱਲਰ ਟੁੱਟਿਆ ਆ। ਤੁਸੀਂ ਆਪ ਵੀ ਸਰ ਰੈਗੂਲਰ ਆਉਂਦੇ ਜਾਂਦੇ ਆ।
ਕਿੰਨੀ ਦੇਰ ਤੋਂ ਪਿੱਲਰ ਟੁੱਟੇ ਹੋਏ ਆ ਸਰ?
ਸਰ, ਇਹ ਤੇ ਕਾਫੀ ਮਹੀਨੇ ਹੋ ਗਏ ਮੈਨੂੰ ਦੇ ਦੇ, ਇਹ ਤੇ ਸਰ ਮਹੀਨਾ ਹੀ ਹੋ ਗਿਆ। ਇਹ ਤੇ ਉੱਧਰਲਾ ਜਿਹੜਾ ਸੋਢਲ ਵੱਲੋਂ ਆਉਂਦੇ ਆ।
ਕੋਈ ਜਾਨੀ ਮਾਨੀ ਨੁਕਸਾਨ ਤੇ ਨਹੀਂ ਹੋਇਆ ਹੈਗਾ ਸਰ ਇੱਥੇ?
ਸਰ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਸੋਢਲ ਵੱਲੋਂ ਜਿਹੜਾ ਟਰੱਕ ਥੱਲੇ ਜਿਹੜੇ ਆਏ ਸੀਗੇ, ਉਹ ਵਿਚਾਰਿਆਂ ਨੂੰ ਸਿਵਲ ਹਸਪੀਟਲ ਲੈ ਗਏ ਆ। ਚਲੋ ਫਿਰ ਵੀ ਸਾਰੇ ਮਹੱਲੇ ਨਿਵਾਸੀਆਂ ਨੇ ਸਾਰੇ ਰਲ ਕੇ ਜੋ ਵੀ ਟਰੱਕ ਦੇ ਥੱਲੇ ਜੈਕ ਲਾ ਕੇ ਸਾਰਿਆਂ ਨੂੰ, ਜੋ ਵੀ ਟਰੱਕ ਦੇ ਟਾਇਰ ਦੀ ਹਵਾ ਕੱਢ ਕੇ, ਸਾਰਿਆਂ ਨੂੰ ਟਰੱਕ ਲੂਜ਼ ਕਰਕੇ ਟਰੱਕ ਨੂੰ ਹੁਣ ਅੰਡਰ ਬ੍ਰਿਜ ਤੇ ਜਿਹੜਾ ਫਸਿਆ ਸੀ ਉਹਨਾਂ ਨੂੰ ਬਾਹਰ ਕਢਾਇਆ ਤੇ ਟਰੱਕ ਅਸੀਂ ਬੈਕ ਕਰਵਾ ਕੇ ਹੁਣ ਬੈਕ ਕਰਵਾਉਂਦੇ ਪਏ ਆ। ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ, ਡਰਾਈਵਰ ਵੀ ਠੀਕ ਆ ਸਾਰੀ ਆਪਣੀ।
ਇਸ ਚੀਜ਼ ਨੂੰ ਤੁਸੀਂ ਕਿੱਦਾਂ ਸਮਝਦੇ ਹੋ ਸਰ? ਇਸ ਚੀਜ਼ ਨੂੰ, ਅਣਗਹਿਲੀ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਸਰ, ਇਹ ਤੇ ਕਾਰਪੋਰੇਸ਼ਨ ਦੀ ਗਲਤੀ ਹੈ ਤੁਹਾਡੇ ਸਾਹਮਣੇ ਉਹ ਵੀ ਸਰ ਤੁਸੀਂ ਆਪ ਰੋਜ਼ ਵਿਚਰਦੇ ਇਸ ਰੋਜ਼ ਲਾਈਨ ਦੇ ਵਿੱਚੋਂ। ਉੱਧਰ ਵੀ ਕਾਫੀ ਚਿਰ ਦਾ ਟੁੱਟਿਆ, ਇੱਧਰ ਵੀ 2 ਮਹੀਨੇ ਹੋ ਗਏ ਇੱਧਰ ਟੁੱਟਿਆ ਹੈ। ਤੇ ਸਰ ਗੌਰਮੈਂਟ ਦੀ ਗਲਤੀ ਹੈਗੀ ਹੈ, ਕਾਰਪੋਰੇਸ਼ਨ ਦੀ ਗਲਤੀ ਹੈ, ਸਰਕਾਰ ਦੀ ਗਲਤੀ ਹੈ ਤੇ ਪਬਲਿਕ ਦਾ ਕੀ ਕਸੂਰ ਹੈਗਾ? ਡਰਾਈਵਰ ਵਿਚਾਰਾ ਆਊਟ ਆਫ ਸਟੇਟ ਤੋਂ, ਚਲੋ ਲੋਕਲ ਉਹਨੇ ਸਵਾਰੀ ਭਰੀ ਸੀ, ਸ਼੍ਰੀ ਅਮਰਨਾਥ ਯਾਤਰਾ ਵਾਸਤੇ ਲੈ ਕੇ ਚੱਲਾ ਸੀਗਾ। ਉਹਦਾ ਵਿਚਾਰੇ ਦਾ ਹੀ ਕਸੂਰ ਹੈ, ਉਹਨੂੰ ਥੋੜ੍ਹਾ ਪਤਾ ਹੀ ਇੱਥੋਂ ਟਰੱਕ ਲੰਘੇਗਾ ਕਿ ਨਹੀਂ ਲੰਘੇਗਾ। ਇਹ ਤੇ ਸਰ ਹੁਣ ਕਾਰਪੋਰੇਸ਼ਨ ਨੂੰ ਦੇਖਣਾ ਚਾਹੀਦਾ, ਹਾਂ ਵੀ ਇਹ ਸਹੀ ਹੈ ਕਿ ਨਹੀਂ, ਗਲਤ ਹੈ।
ਠੀਕ
ਕਾਰਪੋਰੇਸ਼ਨ ਨੂੰ ਆਪਣਾ ਕੰਮ ਸਹੀ ਢੰਗ ਨਾਲ ਕਰਨਾ ਚਾਹੀਦਾ।
ਆਪਣਾ
ਮੇਰਾ ਨਾਮ ਸਰ ਦੀਪਕ ਕੁਮਾਰ ਆ।
ਸਰ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਤੁਸੀਂ?
ਮੈਂ ਸਰ ਗਾਂਧੀ ਕੈਂਪ ਦਾ।
ਸਰ, ਇੱਥੇ ਅੰਡਰ ਬ੍ਰਿਜ ਦੇ ਕੋਲ ਜਿਹੜਾ ਹਾਦਸਾ ਵਾਪਰਿਆ ਵਾ, ਤੁਹਾਨੂੰ ਇਸ ਦੇ ਬਾਰੇ ਕਿੱਦਾਂ ਇਨਫੋਰਮੇਸ਼ਨ ਮਿਲੀ ਹੈ?
ਸਰ, ਮੈਂ ਇੱਥੋਂ ਨਿਕਲਦਾ ਪਿਆ ਸੀ ਤੇ ਇੱਕਦਮ ਆਵਾਜ਼ ਕਾਫੀ ਜ਼ੋਰ ਕੇ ਆਈ ਹੈ ਤੇ ਮੈਂ ਲਾਗੇ ਜਾ ਕੇ ਜੋ ਦੇਖਿਆ ਤੇ ਕਾਫੀ ਚੀਕਾਂ ਚੁੱਕ ਦੀ ਆਵਾਜ਼ ਆ ਰਹੀ ਸੀ, ਜੇ ਬੰਦੇ ਉੱਪਰ ਫਸੇ ਪਏ ਸੀ ਉਹਦੇ 'ਚ।
ਕਿੰਨੇ ਬੰਦੇ ਸੀਗੇ ਸਰ?
ਤਿੰਨ ਬੰਦੇ ਸੀ ਉਹ 'ਚ ਜੀ।
ਤਾਂ ਸਰ, ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ ਹੈਗਾ?
ਜਾਨੀ ਮਾਨੀ ਸਰ, ਜਿਹੜੇ ਆਦਮੀ ਕਾਫੀ ਜ਼ਖਮੀ ਸੀ, ਪਰ ਉਹਨਾਂ ਨੇ ਸਿਵਲ ਹਸਪਤਾਲ ਕਰਾਤਾ ਐਡਮਿਟ।
ਤੇ ਜਿਹੜਾ ਟਰੱਕ ਸੀਗਾ, ਕਿੱਦਾਂ ਅੰਦਰ ਫਸ ਗਿਆ, ਜਿਹੜਾ ਕਿ ਇੱਥੇ ਐਂਗਲ ਵਗੈਰਾ ਵੀ ਲੱਗੇ ਹੁੰਦੇ ਆ ਜਿਹੜੇ?
ਸਰ, ਐਂਗਲ ਪਿੱਛੇ ਕੋਈ ਨਹੀਂ ਲੱਗਾ ਹੋਇਆ, ਕੋਈ ਹਾਈਟ ਦਾ ਕੋਈ ਐਂਗਲ ਪਿੱਛੇ ਨਹੀਂ ਹੈਗਾ ਪਿੱਛੇ ਲੱਗਾ।
ਤਾਂ ਇਸ ਚੀਜ਼ ਨੂੰ ਨਿਗਮ ਦੀ ਕਿੱਦਾਂ ਸਮਝਦੇ ਲਾਪਰਵਾਹੀ ਨੂੰ ਤੁਸੀਂ?
ਲਾਪਰਵਾਹੀ ਨਗਰ ਨਿਗਮ ਦੀ ਲਾਪਰਵਾਹੀ ਹੈਗੀ ਹੈਗੀ ਤੇ ਮੈਂ ਥੋੜ੍ਹੀ ਡਰਾਈਵਰ ਦੀ ਵੀ ਲਾਪਰਵਾਹੀ ਮੰਨਦਾ ਕਿ ਜਿਹੜਾ ਬੋਡੀ ਦੇ ਉੱਪਰ ਜਿਹੜੇ ਤਿੰਨ ਬੰਦੇ ਬਿਠਾ ਕੇ, ਜਿਹਨੂੰ ਪਤਾ ਵੀ ਨਹੀਂ ਚੱਲਿਆ ਕਿ ਉੱਪਰ ਸਵਾਰੀਆਂ ਉੱਪਰ ਬਿਠਾਈਆਂ ਤੁਸੀਂ, ਜਿਹੜੇ ਕਿ ਇਲੀਗਲ ਹੈ ਜਿਹੜਾ ਕਿ।
ਕਿ ਜਿਹੜੇ ਕਿ ਉਹ ਦੱਸਿਆ ਜਾ ਰਿਹਾ ਕਿ ਜਿਹੜੇ ਤਿੰਨ ਬੰਦੇ ਸੀਗੇ, ਉਹ ਸਵਾਰੀਆਂ ਸੀਗੀਆਂ ਜਾਂ ਇਹਨਾਂ ਦੇ ਨਾਲ ਸੀਗੇ ਬੰਦੇ?
ਉਹ ਸਰ ਇਹਦੇ ਨਾਲ ਹੀ ਸੀ ਮਤਲਬ। ਇੱਕ ਦੀ ਇਹਨਾਂ ਲੰਗਰ ਸੀ, ਸੇਵਾ ਜਾ ਰਹੇ ਸੀ ਅਮਰਨਾਥ।
ਆਮ ਆਦਮੀ ਪਾਰਟੀ ਵੱਲੋਂ ਜਨਹਿਤ ਨੂੰ ਧਿਆਨ ਵਿੱਚ ਰੱਖ ਕੇ ਕੀਤੇ ਜਾ ਰਹੇ ਕਾਰਜਾਂ ਦੀ ਰਿਵਿਊ ਕਰਨ ਲਈ ਇੱਕ ਵਿਸ਼ੇਸ਼ ਮੀਟਿੰਗ ਪਠਾਨਕੋਟ ਦੇ ਸਵਿਮਿੰਗ ਪੂਲ ਹਾਲ ਵਿਖੇ ਆਯੋਜਿਤ ਕੀਤੀ ਗਈ ਤੇ ਮੀਟਿੰਗ ਵਿੱਚ ਸ਼੍ਰੀ ਲਾਲ ਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਅਤੇ ਸ਼੍ਰੀ ਸਵਰਨ ਸਲਾਰੀਆ, ਪ੍ਰਦੇਸ਼ ਉਪ ਪ੍ਰਧਾਨ ਆਮ ਆਦਮੀ ਪਾਰਟੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਮੀਟਿੰਗ ਵਿੱਚ ਹੋਰਨਾਂ ਤੋਂ ਇਲਾਵਾ ਸਰਵਰਸੀ ਅਮਨਦੀਪ ਸੰਧੂ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਪਠਾਨਕੋਟ, ਵਿਭੂਤੀ ਸ਼ਰਮਾ, ਹਲਕਾ ਇੰਚਾਰਜ ਪਠਾਨਕੋਟ, ਅਮਿਤ ਮੰਟੂ, ਹਲਕਾ ਇੰਚਾਰਜ ਸੁਜਾਨਪੁਰ ਹਾਜ਼ਰ ਸਨ।
ਖਿਆਲ ਸੁਣ ਰਹੇ ਨੇ ਔਰ ਜਿਹੜੇ ਮੇਰੇ ਵਿਊਅਰ ਸੁਣਨ ਜਾ ਰਹੇ ਨੇ, ਸਭ ਤੋਂ ਵੱਡੀ ਗੱਲ ਤੇ ਮੈਂ ਇਹ ਕਹਿਣਾ ਚਾਹੁੰਦਾ, ਅੱਜ ਤੇ ਪਾਰਟੀ ਦੀ ਲੀਡਰਸ਼ਿਪ ਨੂੰ ਬਹੁਤ ਬਹੁਤ ਮੁਬਾਰਕ ਸਾਡੀ ਲੁਧਿਆਣਾ ਸੀਟ ਜਿੱਤਣ ਤੇ, ਔਰ ਮੇਰੇ ਪ੍ਰਧਾਨ ਪਠਾਨਕੋਟ ਦੇ ਅਮਨ ਨੂੰ ਜਿਹਨੂੰ ਅੱਜ ਜ਼ਿੰਮੇਵਾਰੀ ਦਿੱਤੀ ਗਈ ਹੈ। ਮੈਂ ਯਕੀਨ ਨਾਲ ਕਹਿ ਸਕਦਾ ਕਿ ਇਹ ਤਿਆਰੀਆਂ ਸਾਰੀਆਂ ਜਿਹੜੀਆਂ ਅੱਜ ਡਿਸਕਸ ਹੋਈਆਂ ਨੇ, ਨਈ ਅਪਾਇੰਟਮੈਂਟ 21 ਡਿਪਾਰਟਮੈਂਟ ਨੇ ਸਾਡੇ, ਔਰ 21 ਡਿਪਾਰਟਮੈਂਟ ਕਾਫੀ ਠੰਡੇ ਪਏ ਹੋਏ ਸੀਗੇ, ਦੋ ਚਾਰ ਕੰਮ ਕਰ ਰਹੇ ਸੀਗੇ, ਬਾਕੀ ਅਪਾਇੰਟਮੈਂਟਾਂ ਨਹੀਂ ਹੋਈ ਸੀਗੀਆਂ, ਉਹ ਸਾਰੀਆਂ ਹੋ ਗਈਆਂ ਨੇ, ਕੁਝ ਕੁਝ ਹੋ ਜਾਣਗੀਆਂ। ਇੱਕੋ ਹੀ ਗੱਲ ਹੈ ਕਿ ਆਉਣ ਵਾਲਾ 2027 ਧਿਆਨ 'ਚ ਰੱਖਦੇ ਹੋਏ ਸਾਰਾ ਐਕਸ਼ਨ ਮੋਡ ਵਿੱਚ ਹੁਣ ਆਮ ਆਦਮੀ ਪਾਰਟੀ ਪੰਜਾਬ 'ਚ ਆਈ ਹੈ। ਮੈਂ ਯਕੀਨ ਨਾਲ ਕਹਿਣਾ ਕਿ ਅੱਜ ਤੁਹਾਡੇ ਸਾਹਮਣੇ ਹਰ ਬੰਦੇ ਦਾ ਕੰਮ ਹੋਏਗਾ, ਹਰ ਪਰਿਵਾਰ ਦਾ ਕੰਮ ਹੋਏਗਾ, ਔਰ ਜਿਹੜੇ ਕੰਮ ਪੈਂਡਿੰਗ ਪਏ ਹੋਏ ਸੀਗੇ ਸਾਡੇ ਮੈਨੀਫੈਸਟੋ ਦੇ ਹਿਸਾਬ ਨਾਲ, ਉਹ ਆਉਣ ਮੇਰੇ ਖਿਆਲ ਹੈ ਲਾਸਟ ਈਅਰ ਹੈ, ਸਾਰੇ ਪੂਰੇ ਹੋਣਗੇ। 99% ਸਾਰੇ ਪੂਰੇ ਹੋ ਗਏ ਨੇ। ਇੱਕ ਰਹਿ ਗਿਆ 1100 ਰੁਪਇਆ ਸਾਡੇ ਪਰਿਵਾਰਾਂ ਨੂੰ, ਸਾਡੀ ਭੈਣਾਂ ਨੂੰ, ਮਾਤਾ ਨੂੰ ਦੇਣ ਵਾਸਤੇ, ਉਹ ਵੀ ਮੇਰੇ ਖਿਆਲ ਬਹੁਤ ਸ਼ਾਰਟਲੀ ਅਨਾਉਂਸਮੈਂਟ ਹੋ ਜਾਏਗੀ। ਇੰਸਟੈਡ ਆਫ 1000 ਹੁਣ 1100 ਹੋ ਗਿਆ। ਇਹ ਕੋਈ ਸ਼ੱਕ ਨਹੀਂ ਹੈਗੀ ਕਿ ਹਿੰਦੁਸਤਾਨ ਦੀ ਇੱਕ ਉਹ ਪਾਰਟੀ ਹੈ ਜੋ ਕਹਿੰਦੀ ਉਹ ਕਰਦੀ ਹੈ। ਤੇ ਮੈਂ ਯਕੀਨ ਨਾਲ ਕਹਿਣਾ, ਮੇਰੇ ਪਰਿਵਾਰ ਆਮ ਆਦਮੀ ਪਾਰਟੀ ਨੂੰ ਇੱਕ ਵਾਰੀ ਫਿਰ ਰਿਪੀਟ ਕਰਨਾ ਹੈ, ਕਿਉਂਕਿ ਤੁਸੀਂ ਉਹ ਕੰਮ ਦੇਖੇ ਨੇ ਇਸ ਸਰਕਾਰ 'ਚ ਜਿਹੜੇ ਕੋਈ ਸੁਪਨਾ ਨਹੀਂ ਲੈ ਸਕਦਾ ਸੀਗਾ, ਕਿਉਂਕਿ ਆਜ਼ਾਦ ਹੋਏ ਹਿੰਦੁਸਤਾਨ ਨੂੰ 70, 75, 70 ਸਾਲ ਹੋ ਗਏ ਨੇ, ਕਦੇ ਕਿਤੇ ਚੀਫ ਮਿਨਿਸਟਰ ਨੇ ਹਿੰਮਤ ਨਹੀਂ ਕੀਤੀ ਡਰੱਗ ਤੇ ਹੱਥ ਪਾਉਣ ਵਾਸਤੇ। ਹਿੰਦੁਸਤਾਨ ਦਾ ਪਹਿਲਾ ਮੁਲਕ ਹੋਏਗਾ ਜਿਹਨੇ ਡਰੱਗ ਤੇ ਚੀਫ ਮਿਨਿਸਟਰ ਨੇ ਪਰਸਨਲ ਲੈਵਲ ਤੇ ਆ ਕੇ ਇਹ ਕੰਮ ਕੀਤਾ। ਔਰ ਡੀ ਐਡਿਕਸ਼ਨ ਸੈਂਟਰ ਪੰਜਾਬ 'ਚ ਬਣਾਏ ਗਏ ਨੇ ਕਿ ਜਿਹੜੀ ਪਹਿਲੇ ਸਰਕਾਰਾਂ ਨੇ ਨਸ਼ਿਆਂ ਨਾਲ ਲੋਕਾਂ ਨੂੰ ਮਾਰਿਆ, ਉਹਨਾਂ ਦਾ ਇਲਾਜ ਹੋ ਸਕੇ, ਉਹ ਸਾਰਾ ਪੈਸਾ ਪੰਜਾਬ ਸਰਕਾਰ ਲਗਾ ਰਹੀ ਹੈ।
माननीय हमारे ਚੀਫ ਮਿਨਿਸਟਰ ਸਰਦਾਰ ਭਗਵੰਤ ਮਾਨ ਜੀ ਲਗਾ ਰਹੇ ਹੈ, ਉਹਨਾਂ ਦੀ ਟੀਮ ਲਗਾ ਰਹੀ ਹੈ। ਬਹੁਤ ਬਹੁਤ ਧੰਨਵਾਦ। ਯਕੀਨ ਨਾਲ ਆਉਣ ਵਾਲਾ ਟਾਈਮ ਆਮ ਆਦਮੀ ਪਾਰਟੀ ਦਾ ਹੋਏਗਾ।
ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਸਾਡੇ ਹਰਮਨ ਪਿਆਰੇ ਸੀਐਮ ਸਰਦਾਰ ਭਗਵੰਤ ਮਾਨ ਜੀ ਨੂੰ, ਸਾਡੇ ਸਾਰੀ ਟੌਪ ਲੀਡਰਸ਼ਿਪ ਨੂੰ, ਮਨੀਸ਼ ਸਿਸੋਦੀਆ ਜੀ ਸਾਡੇ ਪੰਜਾਬ ਦੇ ਇੰਚਾਰਜ ਅਤੇ ਸਾਡੀ ਸਾਰੀ ਟੌਪ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਵਰਗੇ ਛੋਟੇ ਜਿਹੇ ਨਿਮਾਣੇ ਜਿਹੇ ਵਰਕਰ ਨੂੰ ਪਾਰਟੀ ਦੇ ਵਿੱਚ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਮੈਂ ਇੱਥੇ ਡਿਸਟ੍ਰਿਕਟ ਇੰਚਾਰਜ ਦੇ ਤੌਰ ਤੇ ਸਿਰਫ ਔਰ ਸਿਰਫ ਸੰਗਠਨ ਲਈ ਕੰਮ ਕਰਨ ਆਇਆ, ਸੰਗਠਨ ਨੂੰ ਮਜ਼ਬੂਤ ਕਰਨ ਆਇਆ। ਗਰਾਸ ਰੂਟ ਲੈਵਲ ਤੇ ਵੀ ਸਾਡਾ ਸੰਗਠਨ ਜਿਹੜਾ ਹੈਗਾ ਉਹ ਕਿਤੇ ਇਗਨੋਰ ਨਾ ਹੋ ਜੇ, ਉਹਨਾਂ ਨੂੰ ਨਾਲ ਚਲਾਉਣ ਲਈ ਆਇਆ ਤੇ ਵੱਖ-ਵੱਖ ਥਾਵਾਂ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੇ ਮੇਰੀ ਡਿਊਟੀ ਲਗਾਈ ਹੈ, ਜਿਹਦੇ ਤਹਿਤ ਮੈਂ ਨਾ ਕਿ ਸਿਰਫ ਪਠਾਨਕੋਟ ਦੇ ਵਿੱਚ ਬਲਕਿ ਸੁਜਾਨਪੁਰ ਦੇ ਕਾਫੀ ਖੇਤਰਾਂ ਦੇ ਵਿੱਚ, ਬਲਾਕਸ ਦੇ ਵਿੱਚ, ਵਾਰਡਸ ਦੇ ਵਿੱਚ ਤੇ ਹਰ ਇੱਕ ਵਿਲੇਜ ਤੱਕ ਮੈਂ ਆਪਣੀ ਪਹੁੰਚ ਕਰਨੀ ਹੈ ਤੇ ਉੱਥੋਂ ਦੇ ਲੋਕਾਂ ਨੂੰ ਪਾਰਟੀ ਦੇ ਪ੍ਰਤੀ ਜਾਗਰੂਕ ਕਰਨਾ ਹੈ ਤੇ ਪਾਰਟੀ ਦੀ ਨੀਤੀਆਂ ਦੇ ਨਾਲ ਦੱਸਣਾ ਹੈ। ਇਹੀ ਸੰਗਠਨ ਦਾ ਕੰਮ ਹੁੰਦਾ ਹੈ। ਇਸੇ ਕਰਕੇ ਸੰਗਠਨ ਹੁੰਦੀ ਹੈ ਕਿ ਸਰਕਾਰ ਦੀ ਨੀਤੀਆਂ ਗਰਾਸ ਰੂਟ ਲੈਵਲ ਤੇ ਪਹੁੰਚੇ। ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਾਡਾ ਪੂਰਾ ਜੋ ਸੰਗਠਨ ਹੈ ਇੱਥੇ ਤੇ ਖਾਸ ਕਰਕੇ ਸਾਡੀ ਸਾਰੀ ਟੌਪ ਲੀਡਰਸ਼ਿਪ ਉਹ ਅੱਜ ਇੱਥੇ ਇਕੱਠੀ ਹੋਈ ਸੀਗੀ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਕਿੱਦਾਂ ਗਰਾਸ ਰੂਟ ਲੈਵਲ ਤੱਕ ਜਾਣਾ ਹੈ ਤੇ ਕਿੱਦਾਂ ਲੋਕਾਂ ਨੂੰ ਜਾਗਰੂਕ ਕਰਨਾ ਹੈ, ਉਹਦਾ ਪੂਰਾ ਪਲਾਨ ਬਣਾਇਆ ਹੈ। ਮੰਤਰੀ ਸਾਹਿਬ ਸ਼੍ਰੀ ਲਾਲਚੰਦ ਕਟਾਰੂਚੱਕ ਦੀ ਅਗਵਾਈ ਦੇ ਹੇਠਾਂ ਅਸੀਂ ਇਹ ਪਲਾਨ ਦੀ ਅੱਜ ਘੋਸ਼ਣਾ ਕੀਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਿਰਫ ਮੈਂ ਹੀ ਨਹੀਂ, ਪਠਾਨਕੋਟ ਡਿਸਟ੍ਰਿਕਟ ਦਾ ਸਾਡਾ ਹਰ ਇੱਕ ਵੋਲੰਟੀਅਰ, ਹਰ ਇੱਕ ਵਰਕਰ ਹਰ ਥਾਂ ਤੇ ਜਾਊਗਾ ਤੇ ਪਾਰਟੀ ਦਾ ਪ੍ਰਚਾਰ ਕਰੂਗਾ ਤੇ ਪਾਰਟੀ ਦੀ ਨੀਤੀਆਂ ਲੋਕਾਂ ਤੱਕ ਪਹੁੰਚਾਊਗਾ।
ਅਸਾਮ ਰਾਈਫਲ ਵਿੱਚ ਅਸਾਮ ਵਿੱਚ ਡਿਊਟੀ ਤੇ ਤਾਇਨਾਤ ਪਿੰਡ ਕੋਹਾੜਿਆਵਾਲਾ ਦੇ ਫੌਜੀ ਸਤਨਾਮ ਸਿੰਘ ਦਾ ਬੀਤੀ 26 ਜੂਨ ਦੀ ਰਾਤ ਨੂੰ ਦਿਲ ਦਾ ਦੌਰਾ ਪੈਣ ਕਰਕੇ ਦੇਹਾਂਤ ਹੋ ਗਿਆ ਸੀ, ਜਿਸ ਦੀ ਦੇਹ ਨੂੰ ਬੀਤੀ ਸਵੇਰ ਹਵਾਈ ਜਹਾਜ਼ ਰਾਹੀਂ ਦਿੱਲੀ ਤੱਕ ਲਿਆਂਦਾ ਗਿਆ ਅਤੇ ਇਸ ਤੋਂ ਬਾਅਦ ਐਂਬੂਲੈਂਸ ਰਾਹੀਂ ਉਹਨਾਂ ਦੇ ਜੱਦੀ ਪਿੰਡ ਕੋਹਾੜਿਆਂਵਾਲਾ, ਜ਼ਿਲ੍ਹਾ ਫਾਜ਼ਿਲਕਾ ਵਿਖੇ ਲਿਆਂਦਾ ਗਿਆ, ਜਿੱਥੇ ਮਰਹੂਮ ਫੌਜੀ ਸਤਨਾਮ ਸਿੰਘ ਫੌਜੀ ਦਾ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕਰ ਦਿੱਤਾ ਗਿਆ।
ये हमारा एक बहुत ही बहादुर जवान था। ये 1 तारीख को अपना सेवा समाप्त करके, 25 साल अपनी सेवा समाप्त करके अपने घर पंजाब आने वाले थे, लेकिन भगवान को ये शायद मंजूर नहीं था, क्योंकि इन्होंने अपने देश की सेवा में बलिदान देना था होगा। इसलिए इन्होंने जिस दिन इनके साथ ये हुआ, 26 जून 2025 के दिन ये दोपहर का खाना खाने से पहले उन्होंने अपना अच्छा से अपना घर आने की तैयारी, अपनी खुशी से अपना सभी बाल वगैरह जो भी अपना धोए, उसके बाद नहाए, उसके बाद इन्होंने अपना पग बांधा, अच्छा से संवार करके पग बांधा। फिर उस समय खाने का समय हो गया तो ये अपना खाना खाने के लिए मेस में गए। मेस में अपना खाना खाया, समाप्त करके अपने बैरक, जहाँ जवानों का रहने का बैरक होता, उसमें आए। तो उसी दौरान इनको जो है एक चक्कर सा आया। चक्कर आने के बाद ये गिर गए। गिरने के बाद थोड़ी देर में इनका जो है सांस टूट गई। तो उसके बाद सभी जगह में इधर उधर मालूम हुआ, हॉस्पिटल तक पहुंचाए, तो वहाँ पहुंचने से पहले ही इनका जो है सांस टूट चुकी थी। तो उसके बाद हम 26 जनवरी को ही हमें खबर मिला। मैं भी उसी दिन 25 जनवरी को छुट्टी काट करके अपना इम्फाल, हमारा बटालियन मणिपुर इम्फाल में है, वहाँ पर पहुँचा। पहुँचने के बाद दूसरे दिन जब अपना नहा धो करके फ्रेश होकर के मैं भी अपना थोड़ा रेस्ट कर रहा था, उसी समय मुझे खबर मिला कि इस प्रकार से बात हो गई है, हमारा जवान जो पेंशन जाने के
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।